ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਨਾਭਾ ਵਿਖੇ ਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਦੀਪ ਸਿੰਘ ਇਲੈਕਟ੍ਰੋਹੋਮਿਓਪੈਥ ਦੇ, ਜਿਨ੍ਹਾਂ ਨਾਲ ਅਸੀਂ ਚਰਚਾ ਵਿਚਾਰ ਕਰਾਂਗੇ ਫਾਈਬਰੋਇਡ ਸਿਸਟ ਤੇ ਯੂਟਰਸ ਦੀਆਂ ਡਿਸੀਜ਼ਸ ਨੇ ਉਹਨਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਰ, ਨਾਭੇ ਮੇਰੇ ਕਲੀਨਿਕ ਤੇ ਤੁਹਾਡਾ ਪਹੁੰਚਣ ਤੇ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਪਹਿਲਾਂ ਆਪਾਂ ਇਹਨਾਂ ਡਿਸੀਜ਼ਸ ਨੂੰ ਦੇਖਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜ਼ਿਆਦਾਤਰ ਲੇਡੀਜ਼ ਨੂੰ ਫਾਈਬਰੋਇਡਸ ਹੋ ਰਹੀਆਂ ਨੇ, ਇਨਫਰਟੀਲਿਟੀ ਦੀ ਦਿੱਕਤ ਆ ਰਹੀ ਹੈ, ਯੂਟਰਸ ਦੇ ਵਿੱਚ ਕਾਫੀ ਦੇਖਣ ਨੂੰ ਮਿਲਦੀਆਂ ਨੇ ਵੀ ਦਿੱਕਤਾਂ ਜੋ ਲੇਡੀਜ਼ ਅੱਜ ਕੱਲ੍ਹ ਸਫਰ ਕਰ ਰਹੀਆਂ ਨੇ, ਉਹਨਾਂ ਨੂੰ ਤੁਸੀਂ ਬੜੇ ਅ, ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਹੈਂਡਲ ਕਰ ਰਹੇ ਹੋ, ਉਸ ਦਾ ਰਾਜ਼ ਕੀ ਹੈ?
ਡਾਕਟਰ ਸਾਹਿਬ, ਬੱਚੇਦਾਨੀ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹਨਾਂ ਦਾ electro homeopathy ਵਿੱਚ ਅਸੀਂ ਟਰੀਟਮੈਂਟ ਕਰ ਰਹੇ ਹਾਂ ਤੇ ਬਹੁਤ ਸਾਰੇ ਕੇਸ ਇਹੋ ਜਿਹੇ ਨੇ ਜਿਨ੍ਹਾਂ ਦਾ ਹੱਲ ਮਹਾਰਾਜ ਦੀ ਕਿਰਪਾ ਨਾਲ ਹੋ ਵੀ ਰਿਹਾ। ਜਿੰਨੇ ਵੀ ਯੂਟਰਸ ਦੇ ਕੇਸ ਨੇ, ਇੱਕ electro homeopathy ਡਾਕਟਰ ਹੋਣ ਦੇ ਨਾਤੇ ਮੈਂ ਇਹ ਸਮਝਦਾ ਕਿ ਇਹ ਲਾਈਫ ਸਟਾਈਲ ਡਿਸਆਰਡਰ ਵੀ ਹੈ। ਅੱਜ ਦੇ ਸਮੇਂ ਦਾ ਜਿਹੜਾ ਸਾਡਾ ਖਾਣ ਪੀਣ ਹੈ ਜਾਂ ਸਾਡਾ ਲਾਈਫ ਸਟਾਈਲ ਹੈ ਨਾ, ਉਹ ਠੀਕ ਨਹੀਂ। ਇਸ ਕਰਕੇ ਬਹੁਤ ਸਾਰੀਆਂ ਲੇਡੀਜ਼ ਇਹਨਾਂ ਕੇਸਾਂ ਦਾ ਸਾਹਮਣਾ ਕਰ ਰਹੀਆਂ।
ਜੀ ਹਾਂ, ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਜ਼ਿਆਦਾਤਰ ਲੇਡੀਜ਼ ਫਾਸਟ ਫੂਡ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਜਿਵੇਂ ਮੰਨ ਲਓ ਤੁਸੀਂ ਵੀ ਅੱਜ ਕੱਲ੍ਹ ਲਾਈਫ ਸਟਾਈਲ ਵੀ ਇੰਨਾ ਕੁ ਬਿਜ਼ੀ ਹੋ ਚੁੱਕਿਆ ਹੈ ਕਿ ਅਸੀਂ ਸਾਨੂੰ ਇੰਨਾ ਕੁ ਟਾਈਮ ਵੀ ਨਹੀਂ ਹੈਗਾ ਕਿ ਅਸੀਂ ਆਪਣੇ ਲਈ ਕੁਝ ਬਣਾ ਕੇ ਖਾ ਸਕੀਏ। ਉਹਨਾਂ ਲੇਡੀਜ਼ ਦੇ ਵਾਸਤੇ ਤੁਸੀਂ ਡਾਈਟ ਵੀ ਕੁਝ ਪ੍ਰੈਫਰ ਕਰਨਾ ਚਾਹੋ?
electro homeopathy ਤਾਜ਼ੇ ਪਲਾਂਟਸ ਦਾ ਐਸੈਂਸ ਹੈ, ਅਰਕ ਹੈ ਤਾਜ਼ੇ ਪੌਦਿਆਂ ਦਾ। ਜਦੋਂ ਵੀ ਅਸੀਂ ਕਿਸੇ ਕੇਸ ਤੋਂ ਠੀਕ ਹੋਣਾ ਚਾਹੁੰਦੇ ਹਾਂ ਤਾਂ ਸਾਨੂੰ ਨੇਚਰ ਦੇ ਨੇੜੇ ਆਉਣਾ ਪਏਗਾ। ਹਰੀਆਂ ਸਬਜ਼ੀਆਂ, ਗ੍ਰੀਨ ਵੈਜੀਟੇਬਲਸ, ਫਰੂਟ, ਸਲਾਦ, ਇਹੀ ਸਾਨੂੰ ਠੀਕ ਕਰ ਸਕਦੇ ਆ। ਯੂਟਰਸ ਦੀ ਕਿਸੇ ਵੀ ਸਮੱਸਿਆ ਨੂੰ ਹਰੀਆਂ ਸਬਜ਼ੀਆਂ ਔਰ ਫਰੂਟ ਸਲਾਦ ਠੀਕ ਕਰ ਸਕਦਾ।
ਅਸੀਂ ਡਾਕਟਰ ਸਾਹਿਬ, ਇੱਕ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਟਿਊਬਸ ਬਲੋਕ ਹੋ ਜਾਂਦੀਆਂ ਨੇ ਯੂਟਰਸ ਦੀਆਂ, ਉਹਨਾਂ ਬਾਰੇ ਲੇਡੀਜ਼ ਨੂੰ ਤੁਸੀਂ ਅ, ਕਿਵੇਂ ਟਰੀਟ ਕਰਨਾ ਚਾਹੋਗੇ ਵੀ ਉਹਨਾਂ ਦੀਆਂ ਟਿਊਬਸ ਬਲੋਕ ਹੋਣ ਦਾ ਕਾਰਨ ਕੀ ਰਹਿ ਰਿਹਾ ਤੇ ਉਹਦਾ ਟਰੀਟਮੈਂਟ ਕੀ ਰਹਿੰਦਾ?
ਡਾਕਟਰ ਸਾਹਿਬ, ਉਹਨਾਂ ਦੇ ਫੈਲੋਪੀਅਨ ਟਿਊਬਸ ਨੂੰ ਬਲੌਕ ਹੋਣ ਦਾ ਕਾਰਨ ਇਹ ਹੈ ਕਿ ਉਹਨਾਂ ਦੀ ਫੈਮਿਲੀ ਹਿਸਟਰੀ ਵੀ ਹੋ ਸਕਦੀ ਹੈ, ਉਹਨਾਂ ਦਾ ਖਾਣ ਪੀਣ ਵੀ ਹੋ ਸਕਦਾ ਹੈ। ਇਸ ਕਰਕੇ ਇਹ ਪੇਸ਼ੈਂਟ ਟੂ ਪੇਸ਼ੈਂਟ ਵਰੀ ਕਰਦਾ ਵੀ ਉਹਨੂੰ ਕੀ ਪ੍ਰੋਬਲਮ ਹੈ ਔਰ ਕਿਸ ਤਰ੍ਹਾਂ ਦੀ ਹੈ। ਪਰ ਬਹੁਤ ਸਾਰੇ ਕੇਸ ਨੇ ਜਿਨ੍ਹਾਂ ਦਾ ਹੱਲ electro homeopathy 'ਚ ਸੰਭਵ ਹੈ।
ਮਤਲਬ ਮੇਨ ਤੁਸੀਂ electro homeopathy ਦੇ ਥਰੂ ਹੀ ਸਾਰੀਆਂ ਡਿਸੀਜ਼ਸ ਨੂੰ ਕਿਉਰ ਕਰਦੇ ਹੋ। ਕੀ ਕੇਸ ਤੁਹਾਡੇ ਕੋਲ ਇਹੋ ਜਿਹੇ ਹੈਗੇ ਵੀ ਨੇ ਵੀ ਜੋ ਤੁਸੀਂ ਕਿਉਰ ਕਰ ਚੁੱਕੇ ਹੋ?
ਹਾਂਜੀ, ਯੂਟਰਸ ਫਿਬਰੋਇਡ ਦੇ, ਅਡੀਨੋਮਾਇਸਿਸ ਦੇ, ਇੰਡੋਮੈਟਰੀਓਮਾ, ਪੀਸੀਓਡੀ, ਇਹ ਸਾਰੇ ਕੇਸ electro homeopathy medicine ਦੇ ਨਾਲ ਠੀਕ ਹੋ ਸਕਦੇ ਨੇ।
ਤੁਹਾਡੇ ਕੋਲ ਰਿਜ਼ਲਟਸ ਵੀ ਪਏ ਹੋਏ ਨੇ। ਆਪਾਂ ਬਾਅਦ ਚ ਜਾਣ ਲੱਗਿਆ ਜਦੋਂ ਵੀ ਆਪਾਂ ਰਿਜ਼ਲਟਸ ਤੁਹਾਡੇ ਨਾਲ ਸ਼ੇਅਰ ਕਰਕੇ ਜਾਵਾਂਗੇ, ਜੋ ਵੀ ਅਲਟਰਾਸਾਊਂਡ ਨੇ ਉਹ ਸਭ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਡਾਕਟਰ ਸਾਹਿਬ, ਇੱਕ ਹੋਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਵੀ ਜੋ ਰੂਟੀਨ ਡਾਈਟ ਦੇ ਵਿੱਚ ਆਪਾਂ electro homeopathy ਦੇ ਨਾਲ ਨਾਲ ਅਸੀਂ ਉਹਨਾਂ ਨੂੰ ਖਾਣ ਪੀਣ ਦੇ ਵਿੱਚ ਕੀ ਦੇ ਸਕਦੇ ਹਾਂ?
ਡਾਈਟ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ milk and milky product, dairy product ਤੁਹਾਨੂੰ ਬੰਦ ਕਰਨੇ ਚਾਹੀਦੇ ਹੈ, ਕਿਉਂਕਿ ਜੋ ਪ੍ਰੋਟੀਨ ਹੈ ਉਹ ਸਾਡੀਆਂ ਕਿਡਨੀਆਂ ਕਈ ਵਾਰ ਜ਼ਿਆਦਾ ਬਾਹਰ ਨਹੀਂ ਕੱਢ ਪਾਉਂਦੀਆਂ, ਪਿਉਰੀਫਾਈ ਬਾਡੀ ਨੂੰ ਕਰ ਨਹੀਂ ਪਾਉਂਦੀਆਂ। ਇਸ ਕਰਕੇ ਉਹ ਫਿਰ ਸਾਡੇ ਬਾਡੀ ਪੇਨ ਦਾ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ। ਸਭ ਤੋਂ ਪਹਿਲਾਂ ਤਾਂ ਸਾਨੂੰ ਡੈਰੀ ਪ੍ਰੋਡਕਟ ਬੰਦ ਕਰਨੇ ਪੈਣਗੇ, ਕਿਉਂਕਿ ਦੁੱਧ ਜਾਂ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਵੀ ਪਿਓਰ ਨਹੀਂ ਆ ਰਹੀਆਂ, ਉਹਨਾਂ ਦੇ ਵਿੱਚ ਵੀ ਬਹੁਤ ਸਾਰਾ ਕੈਮੀਕਲ ਹੈ। ਜਾਂ ਜੇ ਸਾਡੇ ਘਰ ਦੇ ਪਸ਼ੂ ਨੇ ਤਾਂ ਉਹਨਾਂ ਨੂੰ ਜਿਹੜਾ ਉਹ ਹਰਾ ਚਾਰਾ ਜੋ ਅਸੀਂ ਪਾ ਰਹੇ ਹਾਂ, ਉਹਨਾਂ ਦੇ ਵਿੱਚ ਵੀ ਯੂਰੀਆ ਪੈਂਦਾ। ਜਿਵੇਂ ਆਪਾਂ ਗੱਲ ਕਰੀਏ ਗਊਆਂ ਦੀ, ਉਹਨਾਂ ਦੇ ਵਿੱਚ ਅੱਜ ਕੱਲ੍ਹ ਜੋ ਅਸੀਂ ਆਮ ਘਰ ਦੇ ਵਿੱਚ ਰੱਖਦੇ ਹਾਂ, ਉਹ ਅਸੀਂ ਰੱਖਦੇ ਹਾਂ ਅਮਰੀਕਨ ਗਊ, ਅਤੇ ਅਮਰੀਕਨ ਗਊ ਦੋ ਨਸਲਾਂ ਤੋਂ ਮਿਲ ਕੇ ਬਣਦੀ ਹੈ। ਪਰ ਉਸ ਦੁੱਧ ਦੇ ਵਿੱਚ ਵੇਖਣ ਨੂੰ ਆਇਆ ਕਿ ਉਸ ਵਿੱਚ ਗਰੋਥ ਹਾਰਮੋਨ ਹੁੰਦਾ ਔਰ ਸਾਡੀ ਬਾਡੀ ਵਿੱਚ ਰਿਸੈਪਟਰਸ ਨੇ, ਅਤੇ ਇਹ ਗਰੋਥ ਹਾਰਮੋਨ ਔਰ ਰਿਸੈਪਟਰਸ ਕਿਤੇ ਨਾ ਕਿਤੇ ਜਾ ਕੇ ਬਾਡੀ ਦੇ ਵਿੱਚ ਗਰੋਥ ਦਾ ਕਾਰਨ ਬਣਦੇ ਨੇ, ਔਰ ਗਰੋਥ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ।
ਇੱਕ ਡਾਕਟਰ ਸਾਹਿਬ, ਜਿਵੇਂ ਤੁਸੀਂ ਮਿਲਕ ਪ੍ਰੋਡਕਟ ਨੂੰ ਲੈ ਕੇ ਆ ਰਹੇ ਹੋ ਵੀ ਸਾਡੇ ਤਾਂ ਪੰਜਾਬੀਆਂ ਦੇ ਵਿੱਚ ਜੋ ਸਾਡੇ ਸਰੀਰ ਦੀ ਤਹਿਸੀਰ ਹੈ, ਉਸ ਹਿਸਾਬ ਨਾਲ ਤਾਂ ਆਪਾਂ ਦੁੱਧ ਨੂੰ ਡਾਈਜੈਸਟ ਕਰਨ ਦੇ ਵਿੱਚ ਆਪਣਾ ਲੀਵਰ ਵੀ ਕਾਫੀ ਤਗੜਾ ਰਹਿ ਰਿਹਾ। ਬਟ ਅੱਜ ਕੱਲ੍ਹ ਸੱਚੀ ਮੈਨੂੰ ਦੇਖਣ 'ਚ ਵੀ ਇਹ ਆਇਆ ਹੈ ਕਿ ਐਜ਼ ਆ ਮੈਡੀਕਲ ਪ੍ਰੋਫੈਸ਼ਨ ਮੈਨੂੰ ਵੀ ਇਹ ਦੇਖਣ ਨੂੰ ਆਇਆ ਵੀ ਜੋ ਲੀਵਰ ਸਾਡੇ ਜਿਹੜੇ ਪੰਜਾਬੀਆਂ ਦੇ ਸੀਗੇ, ਪਹਿਲਾਂ ਦੁੱਧ, ਮੱਖਣ, ਘਿਓ, ਲੱਸੀ ਸਭ ਕੁਝ ਪਚਾ ਜਾਂਦੇ ਸੀਗੇ, ਅੱਜ ਕੱਲ੍ਹ ਉਹ ਚੀਜ਼ਾਂ ਪਚਾ ਹੀ ਨਹੀਂ ਰਹੇ। ਤੇ ਸਾਨੂੰ ਵਾਕਈ ਮਿਲਕ ਪ੍ਰੋਡਕਟ, ਸਾਨੂੰ ਮਿਲਕ ਪ੍ਰੋਡਕਟ ਜੋ ਵੀ ਹੈ, ਦੁੱਧ, ਮੱਖਣ, ਘਿਓ, ਪਨੀਰ ਵਗੈਰਾ ਸਾਰਾ ਬੰਦ ਕਰਨਾ ਪਏਗਾ। ਬੰਦ ਵੀ ਕਿਉਂ ਕਰਨਾ ਪਏਗਾ ਜੀ? ਕੁਛ ਕੁਛ ਹੱਦ ਤੱਕ ਸਾਨੂੰ ਇਹਦੀ ਕੁਆਂਟਿਟੀ ਘਟਾਉਣੀ ਪੈਣੀ ਹੈ, ਤਾਂ ਜੋ ਜਿਸ ਟਾਈਮ ਇਹ ਵਧੀਆ ਤੇ ਪਿਓਰ ਪਿਓਰਿਟੀ ਦੇ ਵਿੱਚ ਆਉਣਗੇ ਤੇ ਉਦੋਂ ਆਪਾਂ ਦੁਬਾਰਾ ਸ਼ੁਰੂ ਕਰੀਏ। ਤੇ ਡਾਕਟਰ ਸਾਹਿਬ, ਇੱਕ ਤੁਹਾਨੂੰ ਮੈਂ ਹੋਰ ਗੱਲ ਪੁੱਛਣੀ ਚਾਹਾਂਗਾ, ਜੋ ਲੇਡੀਜ਼ ਦੀਆਂ ਰੂਟੀਨਸ ਹੁੰਦੀਆਂ ਨੇ, ਜਿਵੇਂ ਸਵੇਰੇ ਉੱਠਣ ਤੋਂ ਲੈ ਕੇ ਰਾਤੀ ਸੌਣ ਤੱਕ, ਇਹ ਵੀ ਇਹਨਾਂ ਦੇ ਯੂਟਰਸ ਦੇ ਵਿੱਚ ਕੋਈ ਪ੍ਰਭਾਵ ਪਾਉਂਦੀਆਂ ਨੇ?
ਡਾਕਟਰ ਸਾਹਿਬ, ਡੇਲੀ ਰੂਟੀਨ ਤਾਂ ਨਹੀਂ, ਇੱਕ ਮੈਡੀਕਲ ਦੀ ਟਰਮ ਹੈ ਸਾਈਕੋਸਮੈਟ੍ਰਿਕ। ਸਾਈਕੋਸਮੈਟ੍ਰਿਕ ਦਾ ਮਤਲਬ ਹੈ ਵੀ ਕੁਝ ਬਿਮਾਰੀਆਂ ਸਾਡੇ ਮਨ ਤੋਂ ਸਾਡੇ ਸਰੀਰ ਵੱਲ ਜਾਂਦੀਆਂ ਨੇ। ਜਦੋਂ ਫੀਮੇਲ ਦਾ ਕੰਮ ਜੋ ਹੈ ਨਾ, ਉਹ ਘਰ ਦੇ ਵਿੱਚ ਜ਼ਿਆਦਾ ਕਿਸੇ ਗੱਲ ਨੂੰ ਸੋਚਦੀਆਂ ਨੇ, ਤਾਂ ਸਾਨੂੰ ਇੱਕ electro homeopathy ਡਾਕਟਰ ਹੋਣ ਦੇ ਨਾਤੇ ਉਹਨਾਂ ਦੇ ਥਾਟ ਤੇ ਥੋੜ੍ਹਾ ਜਿਹਾ ਕੰਮ ਕਰਨਾ ਪੈਂਦਾ। ਔਰ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਵੀ ਕੁੜੀਆਂ ਨੂੰ ਜਾਂ ਗ੍ਰਹਿਣੀਆਂ ਨੂੰ, ਸੁਆਣੀਆਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਤੁਸੀਂ ਆਪਣੇ ਥਾਟ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ, ਥੋੜ੍ਹਾ ਜਿਹਾ ਸੋਚਣਾ ਘੱਟ ਕਰੋ, ਤਾਂ ਤੁਸੀਂ ਤੰਦਰੁਸਤ ਹੋ ਸਕਦੇ ਹੋ।
ਦੇਖੋ, ਅੱਜ ਦਾ ਜੋ ਜ਼ਮਾਨਾ ਹੈ, ਕੰਮ ਕਾਰ ਦਾ ਜ਼ਮਾਨਾ ਹੈ, ਸਟ੍ਰੈਸ ਤਾਂ ਲੇਡੀਜ਼ ਦੀ ਲਾਈਫ ਦੇ ਵਿੱਚ ਰਹਿੰਦਾ ਹੀ ਰਹਿੰਦਾ ਹੈ ਜੀ, ਕਿਉਂਕਿ ਬੱਚਿਆਂ ਨੂੰ ਭੇਜਣਾ ਹੈ ਨਾ, ਹਸਬੈਂਡ ਤੇ ਬੱਚਿਆਂ ਨੂੰ ਤਿਆਰ ਕਰਕੇ ਲੰਚ ਵਗੈਰਾ, ਬ੍ਰੇਕਫਾਸਟ ਵਗੈਰਾ, ਸਾਰਾ ਕੁਝ, ਡਿਨਰ ਵਗੈਰਾ ਤੱਕ ਉਹਨਾਂ ਨੂੰ ਇੰਨਾ ਕੁ ਸਟ੍ਰੈਸ ਰਹਿੰਦਾ ਹੈ ਕਿ ਉਹ ਉਹਨਾਂ ਦੀ ਰੂਟੀਨ ਹੀ ਨਹੀਂ ਇਹੋ ਜਿਹੀ ਰਹਿ ਜਾਂਦੀ ਕਿ ਉਹ ਆਪਣੇ ਲਈ ਵੀ ਕੁਝ ਕਰਨ। ਸੋ ਡਾਕਟਰ ਸਾਹਿਬ, ਅ, ਉਹਨਾਂ ਲੇਡੀਜ਼ ਨੂੰ ਤੁਸੀਂ ਅ, ਅ, ਕੀ ਕਹੋਗੇ ਕਿ ਉਹ ਆਪਣੀ ਰੂਟੀਨ ਕਿਸ ਤਰੀਕੇ ਨਾਲ ਸੈੱਟ ਕਰਨ, ਉਹਨਾਂ ਨੂੰ ਕੀ ਕੀ ਖਾਣਾ ਪੀਣਾ ਚਾਹੀਦਾ, ਕੀ ਕੀ ਖਾਣਾ ਪੀਣਾ ਨਹੀਂ ਚਾਹੀਦਾ?
ਡਾਕਟਰ ਸਾਹਿਬ, ਖਾਣ ਪੀਣ ਦੇ ਵਿੱਚ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਨੇਚਰ ਦੇ ਨੇੜੇ ਆਉਣਾ ਪਏਗਾ ਔਰ ਡੇਲੀ ਰੂਟੀਨ 'ਚ ਵੀ ਅਗਰ ਉਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਉਹ ਥਾਟ ਨੂੰ ਆਪਣੇ ਨੂੰ ਕੰਟਰੋਲ ਨਹੀਂ ਕਰ ਸਕਦੇ, ਤਾਂ ਵੀ ਉਹਨਾਂ ਨੂੰ ਨੇਚਰ ਦੇ ਨੇੜੇ ਆਉਣਾ ਪਏਗਾ। ਉਹਨਾਂ ਨੂੰ ਆਪਣੇ ਘਰ ਦੇ ਨੇੜੇ ਕਿਸੇ ਪਾਰਕ 'ਚ, ਕਿਸੇ ਜੇ ਪਾਰਕ ਨਹੀਂ ਹੈ ਤਾਂ ਆਪਣੇ ਘਰੇ ਉਹ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਗਮਲੇ ਲਗਾਉਣ, ਗਮਲਿਆਂ ਵਿੱਚ ਫੁੱਲ ਬੀਜਣ, ਉਹਨਾਂ ਦੀ ਗੋਡੀ ਕਰਨ। ਜਿੰਨਾ ਉਹ ਨੇਚਰ ਦੇ ਨੇੜੇ ਰਹਿਣਗੇ, ਉਨਾ ਸਾਡੀਆਂ ਧੀਆਂ ਭੈਣਾਂ ਕੁੜੀਆਂ ਤੰਦਰੁਸਤ ਰਹਿਣਗੀਆਂ।
ਸਾਰੇ ਦੇਖਦੇ ਹਾਂ ਅਸੀਂ ਕਿ ਜੋ ਵੀ ਸਿਸਟਮ ਸਾਡੇ ਅ, ਅੱਜ ਦੇ ਜ਼ਮਾਨੇ ਦੇ ਵਿੱਚ ਰਹਿ ਰਿਹਾ ਹੈ ਤੇ ਲੇਡੀਜ਼ ਦੇ ਸਾਰੇ ਕੰਮਾਂ ਨੂੰ ਅ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਰ ਦਿੱਤਾ ਗਿਆ ਹੈ। ਚਾਹੇ ਉਹ ਝਾੜੂ ਪੋਚੇ ਨੂੰ ਲੈ ਕੇ ਹੋਵੇ, ਚਾਹੇ ਉਹ ਕੱਪੜੇ ਧੋਣ ਦੇ ਤਰੀਕੇ ਨੂੰ ਲੈ ਕੇ ਹੋਵੇ, ਚਾਹੇ ਉਹ ਭਾਂਡਿਆਂ ਦੇ ਧੋਣ ਨੂੰ ਤਰੀਕੇ ਨਾਲ, ਵੀ ਉਹ ਕਿਸੇ ਪਾਸੇ ਮਿਹਨਤ ਨਹੀਂ ਕਰ ਪਾ ਰਹੇ, ਉਸ ਕਰਕੇ ਵੀ ਉਹਨਾਂ ਦੇ ਸਰੀਰ ਦੇ ਉੱਤੇ ਜ਼ਿਆਦਾ ਇਹਨਾਂ ਚੀਜ਼ਾਂ ਦਾ ਪ੍ਰਭਾਵ ਪੈਂਦਾ ਪਿਆ।
ਬਿਲਕੁਲ ਡਾਕਟਰ ਸਾਹਿਬ, ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਅਗਰ ਸਾਡੀ ਐਕਸਰਸਾਈਜ਼ ਨਾ ਹੋਵੇ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਾਂ। ਅਗਰ ਅਸੀਂ ਫਿਰ ਵੀ ਐਕਸਰਸਾਈਜ਼ ਨਹੀਂ ਕਰ ਪਾਉਂਦੇ, ਸਾਡਾ ਡੇਲੀ ਰੂਟੀਨ ਹੀ ਇਸ ਤਰ੍ਹਾਂ ਦਾ ਵੀ ਅਸੀਂ ਨਹੀਂ ਕਰ ਪਾਉਂਦੇ, ਤਾਂ ਕੋਈ ਵੀ ਖਾਣਾ ਮੂੰਹ 'ਚ ਪਾਉਣ ਤੋਂ ਪਹਿਲਾਂ ਇੰਨਾ ਕੁ ਸੋਚ ਲਿਆ ਕਰੋ ਵੀ ਅਸੀਂ ਕੀ ਮੂੰਹ 'ਚ ਪਾਉਣਾ ਔਰ ਕੀ ਨਹੀਂ ਪਾਉਣਾ, ਅਸੀਂ ਤਾਂ ਵੀ ਤੰਦਰੁਸਤ ਹੋ ਸਕਦੇ ਹਾਂ।
ਇੱਕ ਡਾਕਟਰ ਸਾਹਿਬ, ਅ, ਆਪਾਂ ਦੇਖਦੇ ਹਾਂ ਜ਼ਿਆਦਾਤਰ ਲੇਡੀਜ਼ ਸੂਰਜ ਚੜ੍ਹਨ ਤੋਂ ਪਹਿਲਾਂ ਜਿਹੜੇ ਪੁਰਾਣੇ ਅ, ਜ਼ਮਾਨੇ ਦੇ ਵਿੱਚ ਉੱਠਦੇ ਸੀਗੇ, ਉਹਨਾਂ ਕੋਲ ਬਥੇਰੇ ਕੰਮਕਾਰ ਵੀ ਹੁੰਦੇ ਸੀਗੇ, ਉਹ ਉਹ ਐਕਸਰਸਾਈਜ਼ਿਸ ਵੀ ਕਰਦੀਆਂ ਸੀਗੀਆਂ ਜੋ ਅੱਜ ਕੱਲ੍ਹ ਜਿੰਮ ਦੇ ਵਿੱਚ ਦੱਸੀਆਂ ਜਾਂਦੀਆਂ ਨੇ ਵੀ ਪੋਚਾ ਐ ਲਾਉਣਾ ਜੀ, ਉਹ ਉਹਨੂੰ ਕੀ ਕਹਿੰਦੇ, ਡੱਕ ਵਾਕ ਕਹਿ ਦਿੰਦੇ ਨੇ ਜੀ। ਉਹੀ ਇਹ ਪੋਚਾ ਲਾਉਣਾ ਹੁੰਦਾ ਹੈ ਜਾਂ ਆਪਣਾ ਅ, ਅ, ਝਾੜੂ ਲਾਉਣਾ ਹੁੰਦਾ ਸੀਗਾ, ਹੈ ਨਾ ਜੀ, ਤੇ ਉਹ ਇਹਨਾਂ ਨੇ ਡੱਕ ਵਾਕ ਬਣਾ ਛੱਡੀ ਹੈ। ਉਸ ਤੋਂ ਇਲਾਵਾ ਅ, ਜਿਵੇਂ ਤੁਸੀਂ ਮਧਾਣੀ ਰਿੜਕਣਾ, ਮਧਾਣੀ ਰਿੜਕਦੇ ਸੀ, ਉਹਦੇ ਨਾਲ ਵੀ ਬੜੀ ਐਕਸਰਸਾਈਜ਼ ਹੁੰਦੀਆਂ ਸੀਗੀਆਂ, ਕਿਉਂਕਿ ਟਿਊਬਸ ਦੱਬੇ ਜਾਂਦੇ ਸੀ, ਕਾਫੀ ਕਸਰਤ ਦੇ ਨਾਲ ਵੀ ਉਹਨਾਂ ਨੂੰ ਫਰਕ ਪੈਂਦਾ। ਤੁਸੀਂ ਅ, ਅ, ਇਹ ਦੱਸੋਗੇ ਵੀ ਹੁਣ ਜੇ ਲੇਡੀਜ਼ ਨੂੰ ਮਾਰਨਿੰਗ ਦੇ ਵਿੱਚ ਉੱਠ ਕੇ ਅ, ਕੀ ਰੂਟੀਨ ਰੱਖਣਾ ਚਾਹੀਦਾ ਹੈ ਰਾਤੀ ਸੌਣ ਤੱਕ?
ਸਵੇਰੇ ਉੱਠ ਕੇ ਇੱਕ ਲੇਡੀ ਨੂੰ ਸਭ ਤੋਂ ਪਹਿਲਾਂ ਤਾਂ ਜੋ ਮਿਲਕੀ ਪ੍ਰੋਡਕਟ ਅਸੀਂ ਲੈਂਦੇ ਹਾਂ, ਕਈ ਖਾਸ ਕਰਕੇ ਸਾਡੇ ਪਿੰਡਾਂ ਦੀਆਂ ਸੁਆਣੀਆਂ ਫੀਮੇਲ ਕੀ ਕਰਦੀਆਂ, ਉਹ ਦੁੱਧ ਲੈਂਦੀਆਂ ਜਾਂ ਦੁੱਧ ਤੋਂ ਬਣੀ ਹੋਈ ਕੋਈ ਚਾਹ, ਜਿਸ ਤਰ੍ਹਾਂ ਦਾ ਪ੍ਰੋਡਕਟ ਲੈਂਦੀਆਂ, ਸਭ ਤੋਂ ਪਹਿਲਾਂ ਤਾਂ ਸਾਨੂੰ ਉਹ ਬੰਦ ਕਰਨਾ ਚਾਹੀਦਾ। ਔਰ ਜਿਹੜੇ ਉਹਦੇ ਨਾਲ ਜਿਹੜੀਆਂ ਫੀਮੇਲ ਉਹਦੇ ਨਾਲ ਮੈਦੇ ਤੋਂ ਬਣੀਆਂ ਚੀਜ਼ਾਂ, ਨਿਮ ਨਮਕੀਨ ਬਿਸਕਟ ਵਗੈਰਾ ਲੈਂਦੀਆਂ, ਉਹ ਉਹਨਾਂ ਨੂੰ ਉਹ ਬੰਦ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹਨਾਂ ਨੂੰ ਆਪਣਾ ਜੋ ਰੂਟੀਨ ਦਾ ਘਰ ਦਾ ਖਾਣਾ ਹੈ, ਉਹ ਖਾਣਾ ਚਾਹੀਦਾ, ਬਾਹਰਲਾ ਖਾਣਾ ਬੰਦ। ਦੁਪਹਿਰੇ ਉਹਨਾਂ ਨੂੰ ਨੈਪ ਸ਼ਾਟ ਲੈਣਾ ਚਾਹੀਦਾ ਥੋੜ੍ਹਾ ਟਾਈਮ, ਜਿੰਨਾ ਟਾਈਮ ਵੀ ਉਹ ਖਾਣਾ ਖਾਣ ਤੋਂ ਬਾਅਦ, ਵਾਕ ਕਰਨ ਤੋਂ ਬਾਅਦ ਆਰਾਮ ਕਰ ਸਕਣ। ਔਰ ਸ਼ਾਮ ਨੂੰ ਐਕਸਰਸਾਈਜ਼ ਜ਼ਰੂਰ ਕਰਨ, ਅੱਧਾ ਘੰਟਾ ਜਿੰਨਾ ਕੁ ਵੀ ਉਹ ਕਰ ਸਕਣ। ਔਰ ਉਹਨਾਂ ਨੂੰ ਸ਼ਾਮ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਮਿਲਕੀ ਪ੍ਰੋਡਕਟ ਨਹੀਂ ਲੈਣਾ। ਜੇ ਅਸੀਂ ਤੰਦਰੁਸਤ ਹੋਣਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਕੁਛ ਚੀਜ਼ਾਂ ਛੱਡਣੀਆਂ ਪੈਣਗੀਆਂ।
ਕਈ ਵਾਰ ਡਾਕਟਰ ਸਾਹਿਬ ਕਹਿ ਦਿੰਦੇ ਨੇ ਵੀ ਸਾਡੇ ਜਿਹੜੇ ਪੰਜਾਬੀਆਂ ਦੀ ਖੁਰਾਕ ਹੀ ਦੁੱਧ, ਲੱਸੀ, ਘਿਓ, ਮੱਖਣ ਹੈ ਤੇ ਅਸੀਂ ਮਿਲਕ ਪ੍ਰੋਡਕਟ ਛੱਡ ਨਹੀਂ ਸਕਦੇ, ਵੀ ਉਹਦਾ ਕੋਈ ਅਲਟਰਨੇਟਿਵ ਵੀ ਹੈਗਾ ਆਪਣੇ ਕੋਲ?
ਅਲਟਰਨੇਟਿਵ ਡਾਕਟਰ ਸਾਹਿਬ, ਅ- ਜਿਸ ਯੁੱਗ 'ਚ ਅੱਜ ਅਸੀਂ ਬੈਠੇ ਹਾਂ, ਜਿਸ ਸਮੇਂ 'ਚ ਅੱਜ ਬੈਠੇ ਹਾਂ ਅਸੀਂ, ਹਰ ਜਗ੍ਹਾ ਕੈਮੀਕਲ ਨਾਲ ਭਰੀ ਹੋਈ ਹੈ। ਇਸ ਕਰਕੇ ਸਾਨੂੰ ਸਵਾਦ ਛੱਡਣੇ ਪੈਣਗੇ। ਪੰਜਾਬੀ ਹੁਣ ਉਹ ਪੰਜਾਬੀ ਨਹੀਂ ਰਹੇ, ਉਨੀ ਉਹਨਾਂ ਦੇ ਪੱਲੇ ਮਿਹਨਤ ਨਹੀਂ ਰਹੀ, ਉਹ ਉਨੀ ਐਕਸਰਸਾਈਜ਼ ਨਹੀਂ ਕਰਦੇ, ਉਨੀ ਭੱਜ ਦੌੜ ਨਹੀਂ ਕਰਦੇ। ਹੁਣ ਜ਼ਿਆਦਾ ਜੋ ਵਰਕ ਹੈ, ਜੋ ਕੰਮ ਹੈ, ਉਹ ਸਾਡਾ ਮੈਂਟਲੀ ਹੋ ਚੁੱਕਿਆ। ਇਸ ਕਰਕੇ ਅਸੀਂ ਆਪਣੇ ਖਾਣੇ ਨੂੰ ਠੀਕ ਕਰਕੇ ਤੰਦਰੁਸਤ ਹੋ ਸਕਦੇ
ਡਾਕਟਰ ਸਾਹਿਬ, electro homeopathy ਦੇ ਵਿੱਚ ਯੂਟਰਸ ਦੀਆਂ ਅਲੱਗ-ਅਲੱਗ ਬਿਮਾਰੀਆਂ ਨੂੰ ਟਰੀਟ ਕਰਨ ਦੇ ਲਈ ਕੀ ਕੀ ਮੈਡੀਸਿਨਸ ਯੂਜ਼ ਕੀਤੀਆਂ ਜਾਂਦੀਆਂ?
electro homeopathy ਦੇ ਵਿੱਚ ਅ, ਖਾਸ ਕਰਕੇ ਗੱਲ ਕਰਾਂਗੇ ਆਪਾਂ ਯੂਟਰਾਈਨ ਫਿਬਰੋਇਡ ਦੀ, ਤਾਂ ਉਹਦੇ ਵਿੱਚ ਦੋ ਕੰਬੀਨੇਸ਼ਨ ਮੈਂ ਤੁਹਾਨੂੰ ਦੱਸਦਾ, ਬਹੁਤ ਅੱਛਾ ਰਿਜ਼ਲਟ ਹੈ ਉਹਨਾਂ ਦਾ। ਮੇਰੇ ਕੋਲ ਬਹੁਤ ਸਾਰੀਆਂ ਅਲਟਰਾਸਾਊਂਡਾਂ ਆਉਂਦੀਆਂ ਔਰ ਬਹੁਤ ਸਾਰੇ ਕੇਸ ਇਸ ਮੈਡੀਸਨ ਦੇ ਨਾਲ ਠੀਕ ਹੋ ਸਕਦੇ ਨੇ। ਸਭ ਤੋਂ ਪਹਿਲੀ ਹੈ S two plus C two blue electricity ਔਰ ਦੂਸਰਾ ਕੰਬੀਨੇਸ਼ਨ ਹੈ C two one one ਔਰ ਗ੍ਰੀਨ ਇਲੈਕਟ੍ਰਿਸਿਟੀ। ਇਹ ਦੋਨੇ ਮੈਡੀਸਨ ਮਾਰਨਿੰਗ ਈਵਨਿੰਗ ਲੈਣ ਦੇ ਨਾਲ ਵੀ ਪੇਸ਼ੈਂਟ ਠੀਕ ਹੋ ਸਕਦੇ ਨੇ। ਔਰ ਨਾਲ ਤੁਹਾਨੂੰ ਇੱਕ ਪ੍ਰੋਪਰ ਹੈਲਥ ਕੋਚ ਦੀ ਵੀ ਲੋੜ ਹੈ, ਜੋ ਤੁਹਾਨੂੰ ਦੱਸੇ ਤੁਸੀਂ ਕੀ ਖਾਣਾ ਹੈ ਔਰ ਕੀ ਨਹੀਂ।
ਡਾਕਟਰ ਸਾਹਿਬ, ਅ, ਨਾਭੇ ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਤੇ ਤੁਸੀਂ ਆਪਣੀ ਟਾਈਮਿੰਗ ਦੱਸੋ ਵੀ ਤੁਹਾਡੀ ਟਾਈਮਿੰਗ ਕੀ ਰਹਿੰਦੀ ਹੈ ਤੇ ਅ, ਤੁਹਾਡੀ ਜਿਹੜੀ ਕਲੀਨਿਕ ਹੈ ਉਹ ਕਿੱਥੇ ਲੋਕੇਟ ਹੈ?
ਦੀਪ electro homeopathic clinic, Thuhi road, Nabha. ਜੋ ਮੇਰੀ ਟਾਈਮਿੰਗ ਹੈ ਜੀ, ਉਹ ਮਾਰਨਿੰਗ ਨੌਂ ਏ ਐਮ ਤੋਂ ਦੋ ਪੀ ਐਮ ਔਰ ਸ਼ਾਮ ਨੂੰ ਚਾਰ ਪੀ ਐਮ ਟੂ ਸੱਤ ਪੀ ਐਮ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਨ ਸਾਡੇ ਨਾਲ ਡਾਕਟਰ ਪ੍ਰਦੀਪ ਸਿੰਘ ਜੀ, ਜੋ ਕਿ ਨਾਭਾ ਤੋਂ ਸਨ। electro homeopathy ਦੇ ਮੈਡੀਸਿਨਸ ਬਾਰੇ ਤੇ ਆਪਾਂ ਲੇਡੀਜ਼ ਦੇ ਯੂਟਰਸ, ਫਾਈਬਰੋਇਡਸ, Philippine tubes ਦੀ ਬਲੋਕੇਜ ਦੇ ਗੱਲ ਕੀਤੀ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।